ਭਾਜੀ, क्या कर ਰਹੇ ਹੋ?
ਭਾਜੀ, ਅੱਜ ਮੈਂ ਜਿਹੜੀਆਂ ਲਗਜ਼ਰੀ ਜੁੱਤੀਆਂ ਨੇ ਪ੍ਰੀਮੀਅਮ ਵਰਕ ਵਾਲੀਆਂ ਜੀ, ਉਹਨਾਂ ਦੀ ਸੈਟਿੰਗ ਕਰ ਰਿਹਾ ਸੀ, ਸੋ ਸੋਚਿਆ ਤੁਹਾਨੂੰ ਵੀ ਦਿਖਾ ਦਾਂ ਜੀ। ਦੇਖੋ ਜੀ, ਹੈਂਡ ਵਰਕ ਹੈ ਜੀ, ਚੈੱਕ ਕਰੋ ਆਰਟੀਕਲ। ਰੇਂਜ ਇਹਨਾਂ ਦੀ ਜੀ ਹਜ਼ਾਰ ਰੁਪਏ ਤੋਂ ਲੈ ਕੇ ਪੰਦਰਾਂ ਸੋਲਾਂ ਸੌ ਦੇ ਆਰਟੀਕਲ ਨੇ ਸਾਰੇ, ਦੇਖ ਸਕਦੇ ਹੋ। ਧੋੜੀ ਤੇ ਹੱਥ ਦੀ ਕਢਾਈ ਹੋਊਗੀ ਜੀ, ਕੋਈ ਕੰਪਿਊਟਰ ਕਢਾਈ ਨਹੀਂ ਹੈਗੀ ਜੀ। ਪ੍ਰੀਮੀਅਮ ਪਿਓਰ ਪਾਕਿਸਤਾਨੀ ਜੀ, ਜਿਹਨੂੰ ਕਹਿੰਦੇ ਨੇ ਪਾਕਿਸਤਾਨੀ ਇਹ ਹੈ ਜੀ। ਲੋਕਾਂ ਨੇ ਬਹੁਤ ਵੇਚ ਲਈਆਂ ਜੀ, ਡੁਪਲੀਕੇਟ ਪਾਕਿਸਤਾਨੀ ਹੈ ਜੀ, ਦੇਖ ਸਕਦੇ ਹੋ ਜੀ। ਇਹ ਕੰਪਿਊਟਰ ਕਢਾਈ ਹੈ ਜੀ, ਜੋ ਹੋਊਗੀ ਕਹਿ ਕੇ ਵੇਚਾਂਗੇ, ਦੇਖ ਸਕਦੇ ਹੋ ਜੀ। ਦੇਖੋ ਜੀ, ਆਰਟੀਕਲ ਸਾਰੇ ਇੱਕ ਤੋਂ ਇੱਕ ਨੇ, ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਦੀ ਰੇਂਜ ਦੇ ਵਿੱਚ। ਆਹ ਦੇਖੋ ਜੀ, ਬਹੁਤ ਪ੍ਰੀਮੀਅਮ ਵਰਕ ਕੀਤਾ ਹੋਇਆ ਜੀ। ਜੁੱਤੀ ਦੇਖੋ ਕਿੰਨੀ ਸ਼ਾਨਦਾਰ ਹੈ ਜੀ। ਇਹਦੀ ਜਿਹੜੀ ਰੇਂਜ ਹੈ ਜੀ, ਪੰਦਰਾਂ ਸੌ ਦਾ ਆਰਟੀਕਲ ਹੈ ਜੀ ਇਹ, ਚੈੱਕ ਕਰੋ ਜੀ। ਪਿਓਰ ਹੋਊਗਾ, ਕੋਈ ਦੇਸੀ ਨਹੀਂ ਹੋਊਗਾ ਜੀ। ਦੇਖੋ, ਸਿਲਵਰ ਕਢਾਈ ਬਹੁਤ ਮੰਗਦੇ ਨੇ ਜੀ। ਪ੍ਰੀਮੀਅਮ ਧੋੜੀ ਦੇ ਉੱਪਰ ਹੋਊਗੀ ਕਢਾਈ ਜੀ, ਕੋਈ ਡੁਪਲੀਕੇਟ ਮਾਰਕਾ ਨਹੀਂ ਹੋਊਗਾ ਜੀ, ਪਿਓਰ ਪਾਕਿਸਤਾਨ ਮਾਰਕਾ ਹੋਊਗਾ ਜੀ। ਇੱਕ ਆਹ ਚੈੱਕ ਕਰੋ ਜੀ, ਮੇਰੀ ਭੈਣਾਂ ਜਿਨ੍ਹਾਂ ਦੇ ਪੈਰ ਵੱਡੇ ਨੇ ਜੀ, ਇਕਤਾਲੀ ਸਾਈਜ਼ ਵਾਲਿਆਂ ਦੇ, ਦੇਖੋ ਜੀ, ਪ੍ਰੋਪਰ ਇਕਤਾਲੀ ਸਾਈਜ਼ ਹੋਊਗਾ ਜੀ, ਡਬਲ ਕੁਸ਼ਨਿੰਗ ਹੋਊਗੀ ਜੀ, ਬਿਲਕੁਲ ਸੌਫਟ ਜੀ। ਇੱਕ ਆਰਟੀਕਲ ਇਹਦੇ ਵਿੱਚ ਇਹ ਹੈ ਜੀ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਆਰਟੀਕਲ ਨੇ ਜੀ। ਇਹਨਾਂ ਦੇ ਵਿੱਚ ਕੁਝ ਦੇ ਵਿੱਚ ਜੀ ਛੋਟੇ ਸਾਈਜ਼ ਵੀ ਮਿਲ ਜਾਣਗੇ, ਜਿਵੇਂ ਜੀ ਆਹ ਪਿਆ ਜੀ ਇੱਕ, ਦੇਖੋ ਜੀ। ਮਿਲੂਗਾ ਕਿੱਥੇ ਤੁਹਾਨੂੰ ਇਹ? Radhe ਪੰਜਾਬੀ ਜੁੱਤੀ, ਨੇੜੇ ਕ੍ਰਿਸ਼ਨਾ ਮੰਦਿਰ, ਮੇਨ ਬਾਜ਼ਾਰ, ਬਰੇਟਾ ਮੰਡੀ, ਡਿਸਟ੍ਰਿਕਟ ਮਾਨਸਾ। ਬਾਕੀ ਹੋਲਸੇਲ ਦਾ ਵੀ ਜੀ ਆਪਣਾ।